ਹਾਲੇਲੂਇਆ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਜੋ ਪ੍ਰਭੂ ਨੇ ਫਿਰ ਤੋਂ ਮੌਕਾ ਦਿੱਤਾ ਕੁਝ ਬੋਲਣ ਦੇ ਲਈ। ਹਾਲੇਲੂਇਆ, ਧੰਨਵਾਦ, ਧੰਨਵਾਦ। ਗੱਲ ਕਰ ਰਹੇ ਹਾਂ ਵੀਰ ਕਵਾਤਰਾ ਚੈਨਲ ਵਾਲਿਆਂ ਦੀ, anmol kwatra ਦੀ। ਕਈ ਭੈਣ ਭਰਾ ਕਹਿੰਦੇ ਸੀ ਜੋ ਪਹਿਲਾਂ ਉਹਨੇ ਲਾਲੀ ਭਰਾ ਦਾ ਉਹ ਬਿਆਨ ਜਿਹੜੇ ਦਿੱਤੇ ਸੀਗੇ ਕਿ ਤੁਸੀਂ ਪਾਸਟਰਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਤੇ ਕੋੜੇ ਮਰਵਾਓ ਤਾਂ ਬਾਕੀ ਲੋਕ ਠੀਕ ਹੋ ਜਾਣਗੇ। ਜਵਾਬ ਤਾਂ ਅਸੀਂ ਵੀ ਬਹੁਤ ਭਰਾ ਮੇਰੇ ਦੇਣੇ ਜਾਣਦੇ ਹਾਂ, ਪਰ ਸਾਨੂੰ ਇਹਦਾ ਉਹ ਕਰਿਆ ਨਹੀਂ। ਵੈਸੇ ਮੈਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਚੈਲੰਜ ਕਰਿਆ ਸੀ, ਹੁਣ ਵੀ ਜਦੋਂ ਮਰਜ਼ੀ ਤੁਸੀਂ ਬੈਠ ਕੇ ਉੱਥੇ ਦੇਖਣਾ ਤਾਂ ਚੈਨਲ 'ਤੇ ਜਿੰਨੇ ਮਰਜ਼ੀ ਆ ਜਾਓ। ਜੇ anmol kwatra ਨੂੰ ਇਸ ਗੱਲ ਦੀ ਟੈਨਸ਼ਨ ਹੁੰਦੀ ਵੀ ਮੇਰੇ ਇਹ ਜੇ ਵਿਵਾਦਾਂ ਦੇ ਖਾਤਰ ਜਾਂ ਸਾਡੇ ਬੋਲਣ ਦੀ ਖਾਤਰ ਜਾਂ ਸਾਡੇ ਚੈਨਲ ਦੀ ਖਾਤਰ ਕਿੱਡਾ ਇਨਸਾਨੀਅਤ ਦਾ ਘਾਣ ਹੋ ਸਕਦਾ ਸੀਗਾ। ਉਹ ਤਾਂ ਚੰਗੀ ਗੱਲ ਹੈ ਕਿ ਸਾਡੀ ਕੌਮ ਭੜਕਦੀ ਨਹੀਂ, ਪ੍ਰਭੂ ਦੀ ਦਇਆ ਨਾਲ ਸਭ ਸ਼ਾਂਤ ਰਹਿੰਦੇ ਨੇ। ਜੇ ਇਹਨੂੰ ਟੈਨਸ਼ਨ ਹੁੰਦੀ ਤਾਂ ਦੁਬਾਰਾ ਫੇਰ ਉਹ ਭਰਾਵਾਂ ਨੂੰ ਕੁਝ ਦਿਨਾਂ ਬਾਅਦ ਬੁਲਾ ਕੇ ਫੇਰ ਉਹ ਪਾਸਟਰਾਂ ਦੀ ਰੀਸ ਨਾ ਕਰਦਾ। ਉਹ ਜਿਹੜੇ ਸਿੱਖ ਭਰਾ ਹੱਥ ਰੱਖ ਕੇ ਤੇ ਕਈ ਭਰਾਵਾਂ ਤੇ ਭੈਣਾਂ ਨੂੰ ਡੇਗੀ ਜਾਂਦੇ ਸੀ ਵੀ ਅਸੀਂ ਵੀ ਇਹ ਜਿਹਾ ਕਰ ਸਕਦੇ ਹਾਂ। ਹਾਂ, ਅਸੀਂ ਤਾਂ ਆਪ ਮੰਨਦੇ ਹਾਂ ਕਰ ਸਕਦੇ ਹੋ, ਕਿਉਂਕਿ ਸਾਡੀ ਬਾਈਬਲ ਕਹਿੰਦੀ ਹੈ ਸਰੀਰਕ ਸ਼ਕਤੀਆਂ ਵੀ ਕੰਮ ਕਰਦੀਆਂ ਇੱਥੇ ਧਰਤੀ 'ਤੇ ਤੇ ਸ਼ੈਤਾਨੀ ਵੀ ਕਰਦੀਆਂ ਨੇ। ਪਰ ਗੱਲ ਤਾਂ ਐਂ ਆ ਕਿ ਜਿਵੇਂ ਸਾਡੇ ਦਾਸ ਬਿਨਾਂ ਹੱਥ ਲਾਏ ਤੋਂ ਡੇਗਦੇ ਆ ਦੂਰ ਖੜ੍ਹੇ ਲੋਕ, ਟੀਵੀਆਂ ਤੋਂ ਦੇਖ ਦੇਖ ਕੇ ਡਿੱਗਦੇ ਆ, ਫਿਰ ਡੇਗ ਕੇ ਦਿਖਾਓ। ਜਿਵੇਂ ਦੂਰ ਬੈਠੇ ਲੋਕਾਂ ਦੀਆਂ ਰਸੌਲੀਆਂ ਨਿਕਲਦੀਆਂ ਨੇ, ਉਹ ਰਸੌਲੀਆਂ ਕੱਢ ਕੇ ਦਿਖਾਓ। ਜਿਵੇਂ ਲੋਕ ਲੇਟਦੇ ਆ ਤੇ ਉਲਟੀਆਂ ਕਰਦੇ ਆ, ਉਵੇਂ ਕਰਕੇ ਦਿਖਾਓ। ਜਿਸ ਤਰ੍ਹਾਂ ਲੋਕ ਸਰਕਾਰੀ ਹਸਪਤਾਲ ਦੀਆਂ, ਪ੍ਰਾਈਵੇਟ ਹਸਪਤਾਲ ਦੀਆਂ ਗਵਾਹੀਆਂ ਆਉਂਦੀਆਂ, ਉਸ ਤਰ੍ਹਾਂ ਕਰਕੇ ਦਿਖਾਓ। ਜਿਸ ਤਰ੍ਹਾਂ ਸਟਰਕਚਰ 'ਤੇ ਆਏ ਹੋਏ ਲੋਕ ਤੁਰ ਪੈਂਦੇ ਆ, ਜਿਸ ਤਰ੍ਹਾਂ ਡਾਕਟਰੀ ਰਿਪੋਰਟਾਂ ਹੁੰਦੀਆਂ ਵੀ ਸਾਰੀ ਜ਼ਿੰਦਗੀ ਡਾਕਟਰ ਨੇ ਲਿਖ ਕੇ ਦਿੱਤਾ ਕਿ ਵੀ ਤੂੰ ਤੁਰ ਨਹੀਂ ਸਕਦਾ, ਉਸੇ ਤਰ੍ਹਾਂ ਤੋਰ ਕੇ ਦਿਖਾਓ। ਜਿਸ ਤਰ੍ਹਾਂ ਲਿਖਿਆ ਹੁੰਦਾ ਕਿ ਵੀ ਇਸ ਡਾਕਟਰ ਇਸ ਭਰਾ ਨੂੰ ਡਾਕਟਰ ਨੇ ਲਿਖ ਕੇ ਦਿੱਤਾ, ਹਜ਼ਾਰਾਂ ਟੈਸਟਮਨੀਆਂ ਨੇ ਅੰਕੁਰ ਨਰੂਲਾ ਮਿਨਿਸਟਰੀ ਦੀਆਂ ਅਤੇ ਹੋਰ ਮਿਨਿਸਟਰੀਆਂ ਦੀ ਵੀ ਨੇ, ਹਜ਼ਾਰਾਂ ਟੈਸਟਮਨੀਆਂ ਨੇ ਜਿੱਥੇ ਵੀ ਡਾਕਟਰਾਂ ਨੇ ਸਾਈਨ ਕਰਕੇ ਦਿੱਤੇ ਵੀ ਇਹ ਬੰਦਾ ਜ਼ਿੰਦਗੀ ਭਰ ਦੇਖ ਨਹੀਂ ਸਕਦਾ, ਇਹ ਬੰਦਾ ਤੁਰ ਨਹੀਂ ਸਕਦਾ। ਉਹਨਾਂ ਨੂੰ ਸਰਟੀਫਿਕੇਟ ਸਰਕਾਰੀ ਬਣਾ ਕੇ ਦਿੱਤੇ ਹੋਏ ਸੀ, ਉਹ ਵੀ ਲੋਕ ਤੁਰਨ ਲੱਗੇ ਆ। ਹਜ਼ਾਰਾਂ ਗਵਾਹੀਆਂ ਨੇ। ਬਾਕੀ ਤੁਹਾਨੂੰ ਸਾਰਾ ਐਡਰੈਸ ਦੱਸਿਆ ਜਾਂਦਾ, ਜੇ ਤੁਹਾਡੀ 'ਚ ਹਿੰਮਤ ਹੈ ਤਾਂ ਉੱਥੇ ਕਿਉਂ ਨਹੀਂ ਜਾਂਦੇ ਤੁਸੀਂ ਉਹਨਾਂ ਲੋਕਾਂ ਤੋਂ ਪੁੱਛਣ। ਬਾਕੀ ਫੇਰ ਵੀ ਤੁਹਾਨੂੰ ਹੋਰ ਤਰ੍ਹਾਂ ਤਰੀਕਾ ਦੱਸ ਦਿੰਦੇ ਆਪਾਂ ਲਲਕਾਰ ਕੇ। ਸਾਡੀ ਬਾਈਬਲ 'ਚ ਲਿਖਿਆ ਹੋਇਆ ਇਹ ਇਹ ਏਲੀਆ ਨਬੀ ਨੇ ਵਰਤਿਆ ਸੀਗਾ। ਚੱਲ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇਹ ਕਰਦੇ ਹਾਂ।
ਤੁਸੀਂ ਲੋਕਾਂ ਨੂੰ ਬੁਲਾ ਲਓ, ਤੁਸੀਂ ਮਣਿਆਦੀ ਕਰਦੇ ਹੋ, ਤੁਸੀਂ ਸੰਗਤ ਇਕੱਠੀ ਕਰ ਲਓ, ਆ ਜਾਓ। ਤੁਸੀਂ ਪਹਿਲਾਂ ਜੋ ਕੁਛ ਕਰਨਾ ਆਪਦਾ, ਜਿਹਨੇ ਵੀ ਉਸ ਤਰ੍ਹਾਂ ਕਰ ਲਵੇ, ਜੋ ਆਪਦਾ ਕੋਈ ਵੀ ਕਿਸੇ ਧਰਮ ਨੂੰ ਮੰਨਦਾ, ਕਿਸੇ ਵੀ ਤਰ੍ਹਾਂ ਦਾ ਕਰੇ ਤੇ ਉਹ ਲੋਕਾਂ ਨੂੰ ਕਿਸੇ ਨੂੰ ਠੀਕ ਕਰਕੇ ਦਿਖਾਵੇ, ਸਿਰਫ ਡੇਗ ਕੇ ਨਹੀਂ ਜਾਂ ਲੋਕ ਲੂਕ ਲਾ ਕੇ ਨਹੀਂ, ਉਹਨਾਂ ਨੂੰ ਠੀਕ ਕਰਕੇ ਦਿਖਾਵੇ। ਪਹਿਲ ਤੁਹਾਨੂੰ ਦੇਵਾਂਗੇ, ਜ਼ੋਰ ਲਾ ਲਿਓ, ਖੁੱਲ੍ਹੇ ਮੈਦਾਨ 'ਚ ਰੱਖ ਲਿਓ, ਤੁਸੀਂ ਬੁਲਾ ਲਿਓ, ਸਾਰਾ ਕੁਝ ਤੁਹਾਡਾ ਹੋਊਗਾ। ਸਿਰਫ ਕੁਛ ਕੈਮਰੇ ਸਾਡੇ ਹੋਣਗੇ, ਕੁਛ ਸੇਵਾਦਾਰ ਸਾਡੇ ਹੋਣਗੇ ਅਤੇ ਕੁਛ ਪ੍ਰਭੂ ਦੇ ਦਾਸ ਸਾਡੇ ਹੋਣਗੇ। ਉਸ ਤੋਂ ਬਾਅਦ ਅਸੀਂ ਕਰਾਂਗੇ। ਜੇ ਲੋਕ ਨਾ ਲਿਟੇ, ਲੋਕਾਂ ਦੀਆਂ ਰਸੌਲੀਆਂ ਨਾ ਨਿਕਲੀਆਂ, ਲੋਕ ਅੰਨੇ ਠੀਕ ਨਾ ਹੋਏ, ਲੰਗੜੇ ਨਾ ਚੱਲੇ, ਲੋਕ ਉਲਟੀਆਂ ਕਰਨ ਨਾ ਲੱਗੇ, ਠੀਕ ਹੈ, ਜੇ ਤੁਸੀਂ ਸਟੇਜ ਤੋਂ ਖੜ੍ਹੇ ਕਰਕੇ ਦਿਖਾਇਓ ਸਾਰਿਆਂ ਦੇ ਲਈ, ਨਹੀਂ ਤਾਂ ਅਸੀਂ ਕਰਕੇ ਦਿਖਾਵਾਂਗੇ ਫਿਰ ਯਿਸੂ ਵਾਲੇ। ਜੇ ਦਮ ਹੈ ਤਾਂ ਤੁਹਾਨੂੰ ਇਹ ਵੀ ਚੈਲੰਜ ਕਰਦੇ ਹਾਂ, ਇਸ ਤਰ੍ਹਾਂ ਕਰਕੇ ਦੇਖ ਲਓ, ਦੇਖ ਲਓ ਫਿਰ ਜਿਵੇਂ ਤੁਸੀਂ ਕਹੋਗੇ, ਜੇ ਤੁਸੀਂ ਕਰ ਜੇ ਤੁਹਾਡਾ ਸੱਚਾ ਹੋਇਆ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰਾਂਗੇ, ਨਹੀਂ ਤਾਂ ਫਿਰ ਜਿਵੇਂ ਅਸੀਂ ਕਵਾਂਗੇ ਤੁਸੀਂ ਉਵੇਂ ਕਰਨਾ ਪਊਗਾ। ਉਹ ਬਾਈਬਲ ਦੇ ਵਿੱਚ ਐਂ ਲਿਖਿਆ, ਨਬੀ ਨਬੀ ਏਲੀਆ ਦੀ ਬਾਣੀ ਦੇ ਵਿੱਚ, ਜਿੱਥੇ ਉਹ ਸਿਰ ਧੜ ਦੀ ਉਹਨਾਂ ਨਾਲ ਬਾਜੀ ਲਾਉਂਦਾ। ਆਪਾਂ ਦੇਖ ਲੈਂਦੇ ਹਾਂ ਸਾਰੇ, ਤੁਸੀਂ ਬੁਲਾ ਲਓ ਮਣਿਆਦੀ ਕਰਕੇ ਲੋਕਾਂ ਨੂੰ ਵੀ ਉੱਥੇ ਸੰਗਤ ਹੈ। ਪਹਿਲਾਂ ਤੁਸੀਂ ਜੋ ਕੁਛ ਕਰਨਾ ਕਰ ਲਿਓ, ਜੋ ਵੀ ਜਿਸ ਤਰ੍ਹਾਂ ਦਾ ਆਪਦਾ ਕਿਸੇ ਵੀ ਜਿਹੜਾ ਧਰਮ ਨੂੰ ਕੋਈ ਮੰਨਦਾ, ਜਿਹੜਾ ਕਹਿੰਦਾ ਯਿਸੂ ਵਾਲੇ ਝੂਠ ਹੈ, ਪਖੰਡ ਕਰਦੇ ਆ ਤਾਂ ਅਸੀਂ ਵੀ ਕਰ ਦਿਆਂਗੇ, ਇਹ ਤਾਂ ਗੋਰਖ ਧੰਦੇ ਦਾ ਪਰਦਾ ਫਾਸ਼, ਬਹੁਤ ਕੁਛ ਉਹ ਭਰਾ ਨੇ ਲਿਖਿਆ, ਉਹ ਹੱਥ ਲਾ ਕੇ ਜਿਹੜਾ ਸਿੱਖ ਭਰਾ ਡੇਗੀ ਜਾਂਦਾ ਸੀ anmol kwatra ਦੇ ਚੈਨਲ 'ਤੇ। ਤੈਨੂੰ ਚੈਲੰਜ ਹੈ ਇਸ ਗੱਲ ਦਾ, ਸਿੱਖ ਭਰਾ ਨੂੰ ਵੀ ਉਹਨੂੰ ਚੈਲੰਜ ਹੈ ਅਤੇ anmol kwatra ਨੂੰ ਵੀ। ਚੈਨਲ 'ਤੇ ਬੈਠ ਕੇ ਚੈਨਲ 'ਤੇ ਕਰਨਾ, ਚੈਨਲ 'ਤੇ ਦਿਖਾ ਦੇ, ਖੁੱਲ੍ਹੇ ਮੈਦਾਨ 'ਚ ਤੁਸੀਂ ਬੁਲਾ ਲਓ ਲੋਕਾਂ ਨੂੰ, ਅਸੀਂ ਇੱਕ ਨੂੰ ਨਹੀਂ ਬੁਲਾਉਂਦੇ। ਹੋਰ ਦੇਖੋ, ਤੁਸੀਂ ਆਪ ਦਾ ਕਰਕੇ ਦੇਖ ਲਿਓ, ਜੋ ਤੰਤਰ ਮੰਤਰ ਜੋ ਤੁਹਾਡੇ ਕੋਲ ਸ਼ਕਤੀਆਂ ਲੱਗਦੀਆਂ ਨੇ, ਕਿਸੇ ਰਸੋਲੀਆਂ ਕੱਢ ਕੇ ਦਿਖਾਇਓ, ਕਿਸੇ ਨੂੰ ਤੋਰ ਕੇ ਦਿਖਾਇਓ, ਕਿਸੇ ਨੂੰ ਲੰਗੜਿਆਂ ਨੂੰ ਚਲਾ ਕੇ ਦਿਖਾਇਓ, ਕਿਸੇ ਨੂੰ ਅੰਨਿਆਂ ਨੂੰ ਦੇਖਣ ਲੱਗ, ਜਿਹਦੇ ਕੋਲ ਡਾਕਟਰੀ ਰਿਪੋਰਟਾਂ ਹੋਣ ਉਹਦੇ ਕਰਕੇ ਦਿਖਾਇਓ, ਠੀਕ ਕਰਕੇ ਦਿਖਾਇਓ। ਨਹੀਂ ਤਾਂ ਉਸ ਤੋਂ ਬਾਅਦ ਫਿਰ ਅਸੀਂ ਕਰਾਂਗੇ। ਫਿਰ ਜਿਹੜਾ ਸੱਚਾ ਹੋਊ ਜਿਹਦਾ ਪਰਮੇਸ਼ਵਰ, ਉਹ ਜਿੱਤ ਜੂਗਾ। ਇਸ ਵਚਨਾਂ ਦੇ ਨਾਲ ਸਾਰਿਆਂ ਨੂੰ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ ਪ੍ਰਭੂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਲੇਲੂਇਆ।